ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਇਹ ਮੰਜੇ ਦਾ ਤੀਜਾ ਭਾਗ ਬਣਾਵਾਂਗੇ। ਪਹਿਲਾਂ ਦੋ ਵੀਡੀਓਆਂ ਵੀਡੀਓ ਪਾਤੀਆਂ ਸੀ, ਇੰਨੇ ਡਿਜ਼ਾਈਨ ਦੀ ਪਾਤੀਆਂ ਦੋ ਵੀਡੀਓ। ਹੁਣ ਤੀਜੀ ਵੀਡੀਓ ਆਪਾਂ ਅੱਠ ਕਲਗੇ ਦੀ ਗਲਖੈਰੇ ਦੀ ਬਣਾਵਾਂਗੇ। ਇਹ ਤੀਜਾ ਭਾਗ ਹੈ। ਹੁਣ ਆਪਾਂ ਰੈੱਡ ਕਲਰ ਦਾ ਕਲਰ ਲਾਉਣਾ, ਆਪਣਾ ਲੀਲਾ ਪੈ ਚੁੱਕਿਆ, ਦੇਖੋ ਅਸੀਂ ਲੀਲੇ ਰੰਗ ਦਾ। ਹੁਣ ਆਪਾਂ ਰੈੱਡ ਕਲਰ ਦੇਖੋ, ਜਦੋਂ ਰੈੱਡ ਕਲਰ ਪਾਉਣਾ ਤਾਂ ਰੈੱਡ ਹੀ ਸੰਘਾ ਆਹ ਦੇ ਉੱਤੋਂ ਦੀ ਲੰਘੂਗਾ ਰੱਸੀਆਂ ਦੇ। ਦੇਖੋ ਹੁਣ ਆਪਾਂ ਇੱਕ, ਦੋ, ਤਿੰਨ ਤੇ ਆਪਾਂ ਇੱਧਰ ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਰੱਸੀਆਂ ਨੱਪਣੀਆਂ ਤੇ ਇਹ ਦੋ ਚੱਕਣੀਆਂ, ਦੇਖੋ ਇਸ ਤਰ੍ਹਾਂ। ਹੁਣ ਇੱਧਰੋਂ ਆਪਾਂ ਦੋ ਲਾਲ ਨੱਪਣੀਆਂ, ਦੋ ਇੱਧਰੋਂ ਲਾਲ। ਦੇਖੋ ਤੁਹਾਨੂੰ ਥੋੜ੍ਹਾ ਜਿਹਾ ਦੇਖੋ, ਇਹ ਵਿਚਾਲੜੀਆਂ ਚੱਕਣੀਆਂ ਸਾਰੀਆਂ। ਦੇਖੋ ਪਹਿਲਾਂ ਆਪਾਂ ਛੇ ਨੱਪੀਆਂ, ਇਹ ਰੈੱਡ ਕਲਰ ਦਾ ਸੰਘਾ ਭੰਨਿਆ ਗਿਆ, ਇਹ ਨੱਪਿਆ ਗਿਆ। ਫਿਰ ਛੇ ਰੱਸੀਆਂ ਨੱਪੀਆਂ ਲੀਲੀਆਂ, ਚਾਰ ਦੋ ਚੱਕੀਆਂ, ਫਿਰ ਛੇ ਨੱਪੀਆਂ, ਦੋ ਰੈੱਡ ਨੱਪੀਆਂ, ਫਿਰ ਇੱਕ, ਦੋ, ਚਾਰ, ਛੇ, ਅੱਠ, ਦਸ, ਇਹ ਦਸ ਰੱਸੀਆਂ ਚੱਕੀਆਂ ਨੇ ਰੈੱਡ ਕਲਰ ਦੀਆਂ, ਦੋ ਨੱਪੀਆਂ। ਹੁਣ ਇੱਧਰ ਆਪਾਂ ਦੋ ਰੈੱਡ ਦੀਆਂ ਨੱਪੀਆਂ, ਛੇ ਲੀਲੇ ਦੀਆਂ, ਤੇ ਇਹ ਜੀ ਵਾਲੀਆਂ ਚਾਰ, ਜੀ ਵਾਲੀਆਂ ਚਾਰ ਚੱਕੀਆਂ ਜਾਣਗੀਆਂ। ਦੇਖੋ ਇਹ ਡਿਜ਼ਾਈਨ ਬਣਦਾ। ਇਹ ਪਹਿਲੀ ਰੱਸੀ ਪੈਂਦੀ ਇੱਥੇ, ਇੱਥੇ ਉਹ ਫੁਲਕਾਰੀ ਦਾ ਗਲਖੈਰਾ ਬਣੂਗਾ। ਹੁਣ ਫੇਰ ਆਪਣੀਆਂ ਇੱਧਰੋਂ ਦੇਖੋ, ਇਹ ਰੈੱਡ ਕਲਰ ਦਾ ਹੈਗਾ ਸੰਘਾ, ਦੋ ਇੱਧਰੋਂ ਤੇ ਦੋ ਇੱਧਰੋਂ, ਦੇਖੋ ਦਸ ਚੱਕਣੀਆਂ ਵਿਚਾਲੇ ਇਸ ਤਰ੍ਹਾਂ। ਦਸ ਹੀ ਇੱਥੇ ਚੱਕੀਆਂ, ਦਸ ਹੀ ਇੱਥੇ ਚੱਕੀਆਂ, ਦੋ ਇੱਧਰ ਨੱਪੀਆਂ, ਦੋ ਇੱਧਰ, ਇਹਦੇ ਵੀ ਦੋ ਇੱਧਰ, ਦੋ ਇੱਧਰ। ਹੁਣ ਆਪਾਂ ਦੇਖੋ ਦੋ, ਚਾਰ, ਛੇ, ਛੇ ਰੱਸੀਆਂ ਇੱਧਰੋਂ ਨੱਪਣੀਆਂ ਆਪਾਂ। ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਦੋ ਚੱਕਣੀਆਂ ਆਪਾਂ। ਦੋ ਚੱਕਣੀਆਂ। ਦੇਖੋ ਇੱਧਰੋਂ ਵੀ ਇਹ ਰੈੱਡ ਕਲਰ ਦਾ ਨੱਪਿਆ ਜਾਊਗਾ, ਦੇਖੋ ਥੱਲੇ ਰੱਸੀ ਜਾਊਗੀ, ਦੇਖੋ ਇੱਧਰੋਂ ਥੱਲੇ ਪਾਵੇ ਵਿੱਚ ਦੀ ਨਿਕਲੂਗੀ।
ਇਹ ਰੈੱਡ ਕਲਰ ਦੀ ਪਹਿਲੀ ਰੱਸੀ ਹੈ, ਦੇਖੋ ਇਸ ਤਰ੍ਹਾਂ ਬਣੀ। ਪਹਿਲਾਂ ਇਹ ਨੱਪਿਆ ਰੈੱਡ, ਫਿਰ ਲੀਲੇ ਦੀਆਂ ਛੇ ਨੱਪੀਆਂ, ਦੋ ਚੱਕੀਆਂ, ਛੇ ਨੱਪੀਆਂ, ਫਿਰ ਲਾਲ ਦੀਆਂ ਦੋ ਨੱਪੀਆਂ, ਦਸ ਚੱਕੀਆਂ, ਲਾਲ ਦੀ ਇੱਧਰ ਦੋ ਨੱਪੀਆਂ, ਇੱਧਰ ਲੀਲੇ ਦੀਆਂ ਛੇ ਨੱਪੀਆਂ, ਇਹ ਵਾਲੀਆਂ ਚੱਕੀਆਂ, ਜੀ ਵਾਲੀਆਂ ਛੇ ਨੱਪੀਆਂ, ਦੋ ਲਾਲ ਦੀਆਂ ਨੱਪੀਆਂ, ਦਸ ਚੱਕੀਆਂ, ਦੋ ਲਾਲ ਦੀਆਂ ਨੱਪੀਆਂ, ਛੇ ਲੀਲੇ ਦੀਆਂ ਨੱਪੀਆਂ, ਦੋ ਚੱਕੀਆਂ, ਛੇ ਨੱਪੀਆਂ, ਇੱਧਰ ਰੈੱਡ ਕਲਰ ਦਾ ਸੰਗਾ ਨੱਪਿਆ। ਹੁਣ ਆਪਾਂ ਇਹ ਰੱਸੀ ਪਾ ਲੈਂਦੇ ਹਾਂ, ਫਿਰ ਇੱਧਰ ਆ ਕੇ ਤੁਹਾਨੂੰ ਫਿਰ ਦੱਸ। ਦੇਖੋ ਆਪਾਂ ਦੂਜੀ ਰੱਸੀ ਵੀ ਪਾ ਲਈ, ਪਹਿਲੀ ਆਪਾਂ ਇਹ ਪਾਈ ਸੀ, ਆ ਦੂਜੀ ਵੀ ਉਸੇ ਸਾਹਮਣੇ ਤਾਂ ਹੀ ਪਾ ਲਈ ਜਿਵੇਂ। ਦੇਖੋ ਦੋ ਰੱਸੀਆਂ ਪਾਈਆਂ ਆਪਣੀਆਂ, ਇਹ ਆਪਾਂ ਬਣਾ ਲੈਂਦੇ ਹਾਂ ਉੱਧਰ। ਦੋ ਰੱਸੀਆਂ ਆਪਣੀਆਂ ਪਾਈਆਂ, ਦੇਖੋ ਇੱਕ ਤੇ ਦੋ। ਹੁਣ ਆਪਣੀ ਇਹ ਤੀਜੀ ਰੱਸੀ ਹੈ। ਦੇਖੋ ਪਹਿਲਾਂ ਆਪਾਂ ਇੱਧਰ ਛੇ ਨੱਪੇ ਸੀਗੇ, ਹੁਣ ਦੋ ਚਾਰ ਨੱਪਣੇ। ਦੇਖੋ ਦੋ ਦੋ ਪਹਿਲਾਂ ਚੱਕੇ ਸੀ ਉਹ, ਤੇ ਦੋ ਇੱਧਰ ਹੋਰ ਲੈਣੇ, ਛੇ ਰੱਸੀਆਂ ਆਪਾਂ ਚੱਕਣੀਆਂ, ਦੋ ਤੇ ਇੱਧਰੋਂ ਆਪਾਂ ਦੋ ਨੱਪੀਆਂ ਸੀ ਲਾਲ ਦੀਆਂ, ਹੁਣ ਆਪਾਂ ਦੇਖੋ ਆਹ ਦੋ ਨੱਪੀਆਂ ਸੀ, ਹੁਣ ਦੋ ਹੋਰ ਆ ਨੱਪਣੀਆਂ। ਹੁਣ ਇੱਧਰ ਛੇ ਚੱਕਣੀਆਂ, ਦੇਖੋ ਦੋ ਤਿੰਨ ਚਾਰ ਛੇ। ਇਹ ਵੀ ਇਸ ਤਰ੍ਹਾਂ ਹੀ ਕਰਨੇ, ਦੇਖੋ ਦੋ ਇੱਕ ਇਹ ਇੱਕ ਇਹ। ਅੱਗੇ ਫਿਰ ਇੱਧਰ ਪਹਿਲਾਂ ਲਾਲ ਦੋ ਨੱਪੀਆਂ ਸੀ, ਹੁਣ ਦੋ ਹੋਰ ਚਾਰ ਨੱਪਣੀਆਂ, ਚਾਰ ਹੀ ਇੱਧਰ ਨੱਪਣੀਆਂ ਦੇਖੋ, ਤੇ ਛੇ ਚੱਕਣੀਆਂ, ਦੇਖੋ ਦੋ ਚਾਰ ਛੇ। ਦੋ ਚਾਰ ਛੇ। ਦੇਖੋ ਇੱਧਰੋਂ ਦੋ ਚਾਰ ਲਾਲ ਲੀਲੀਆਂ ਨੱਪਣੀਆਂ, ਛੇ ਚੱਕਣੀਆਂ, ਇੱਕ ਚਾਰ ਲਾਲ ਨੱਪਣੀਆਂ, ਚਾਰ ਲੀਲੀਆਂ ਦੇਖੋ, ਤੇ ਛੇ ਚੱਕਣੀਆਂ। ਹੁਣ ਇਹਦੇ ਉੱਤੋਂ ਦੀ ਇਹ ਤੀਜੀ ਰੱਸੀ ਹੈ, ਇਹ ਪਾ ਲਈਏ ਫਿਰ ਤੁਹਾਨੂੰ ਦਿਖਾ ਦੱਸਦੇ। ਦੇਖੋ ਸਾਵੇਂ ਜੀ ਪੈਣੀ ਹੈ ਤਾਂ। ਚੌਥੀ ਰੱਸੀ ਹੈ ਇਹ ਆਪਣੀ। ਦੇਖੋ ਚਾਰ ਪਈਆਂ, ਦੋ ਪੰਜਵੀਂ ਤੇ ਹੁਣ ਤੁਹਾਨੂੰ ਦੱਸਦੇ। ਹੁਣ ਆਪਣੀ ਪੰਜਵੀਂ ਰੱਸੀ ਹੈ। ਦੇਖੋ ਹੁਣ ਆਪਾਂ ਦੋ ਇੱਧਰ ਲੀਲੀਆਂ ਛੱਡੀਆਂ, ਦੋ ਲੀਲੀਆਂ ਇੱਧਰ ਛੱਡੀਆਂ, ਇੱਧਰ ਆਪਾਂ ਦੋ ਚਾਰ ਛੇ ਅੱਠ ਦਸ ਚੱਕ ਲੱਗਣੇ। ਹੁਣ ਆਪਾਂ ਇੱਧਰ ਦੋ ਚੱਕਣੀਆਂ ਲਾਲ, ਛੇ ਲਾਲ ਨੱਪਣੀਆਂ। ਦੇਖੋ ਦੋ ਲੀਲੀਆਂ, ਦੋ ਲਾਲ, ਦੋ ਚਾਰ ਛੇ, ਦੋ ਚੱਕ ਲਈਆਂ, ਛੇ ਇੱਧਰ, ਦੋ ਲੀਲੀਆਂ ਇੱਧਰ, ਤੇ ਦਸ ਚੱਕਣੀਆਂ। ਦੇਖੋ, ਇਸੇ ਤਰ੍ਹਾਂ ਹੀ ਆਪਾਂ ਅੱਗੇ, ਇਹ ਆਪਣੀ ਪੰਜਵੀਂ ਹੈ। ਦੇਖੋ, ਪੰਜਵੀਂ ਰੱਸੀ ਆਪਣੀ ਪੈ ਗਈ। ਦੇਖੋ, ਦੋ ਦੋ ਇੱਧਰੋਂ ਲੀਲੀਆਂ ਛੱਡਤੀਆਂ, ਦਸ ਦਸ ਚੱਕ ਲਈਆਂ, ਇਸ ਤਰ੍ਹਾਂ ਪੰਜਵੀਂ ਆ। ਫਿਰ ਛੇਵੀਂ ਤੇ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਛੇ ਰੱਸੀਆਂ ਪੈ ਗਈਆਂ। ਹੁਣ ਇਹ ਸੱਤਵੀਂ ਰੱਸੀ ਆ। ਸੱਤਵੀਂ ਰੱਸੀ ਆ ਜਿਹੜੀ ਉਹ ਮੇਨ ਹੈ। ਇਹ ਇਹ ਸੱਤਵੀਂ ਆ। ਦੇਖੋ, ਜਿੰਨਾ ਇਹ ਬਣ ਗਿਆ ਇੰਨਾ ਹੀ ਉੱਪਰ ਇਸੇ ਤਰ੍ਹਾਂ ਹੀ ਬਣਨਾ। ਇਹ ਸੱਤਵੀਂ ਤੋਂ ਬਾਅਦ ਦੇਖੋ, ਇੱਧਰੋਂ ਛੇ ਚੱਕ ਲਈਆਂ, ਦੋ ਨੱਪਤੀਆਂ। ਦੇਖੋ, ਜਿਹੜੀ ਪਹਿਲਾਂ ਇਹ ਚੱਕੀ ਸੀਗੀ ਇਹ ਨੱਪਤੀ, ਛੇ ਇੱਧਰੋਂ ਚੱਕ ਲਈਆਂ। ਹੁਣ ਇਹ ਨੱਪ ਦੇਣੀਆਂ, ਇਹ ਸਾਰੀਆਂ ਲਾਲ ਦੀਆਂ ਨੱਪ ਦੇਣੀਆਂ। ਦੇਖੋ, ਤੇ ਇੱਧਰੋਂ ਇਹ ਛੇ ਚੱਕ ਲੈਣੀਆਂ, ਇੱਕ ਦੋ ਛੇ, ਦੋ ਚਾਰ ਛੇ, ਇਹ ਲਾਲ ਸਾਰਿਆਂ ਨੂੰ ਨੱਪਣਾ। ਇਹ ਸੱਤਵੀਂ ਹੈ ਰੱਸੀ। ਇੱਧਰੋਂ ਵੀ ਇਹ ਜੀ ਵਾਲੀਆਂ ਨੱਪ ਦੇਣੀਆਂ। ਦੇਖੋ, ਇਹ ਚੱਕ ਲਈਆਂ। ਹੁਣ ਇਹ ਇਹ ਛੇ ਚੱਕ ਲੈਣੀਆਂ। ਦੇਖੋ, ਦੋ ਚਾਰ ਦੋ ਚਾਰ ਛੇ, ਇਹ ਲਾਲ ਸਾਰੀਆਂ ਨੱਪਤੀਆਂ। ਇਹ ਸੱਤਵੀਂ ਰੱਸੀ ਪੈ ਗਈ, ਅੱਠਵੀਂ ਦੇ ਬਰਾਬਰ ਹੀ ਬਣੀ ਇਸੇ ਤਰ੍ਹਾਂ। ਹੁਣ ਆਪਣੀ ਅੱਠਵੀਂ ਰੱਸੀ ਬਣੂ ਪਊਗੀ। ਦੇਖੋ, ਸਾਵੀਂ ਪਊਗੀ, ਜਿਵੇਂ ਪਹਿਲੀ ਸੱਤਵੀਂ ਪਈ, ਅੱਠਵੀਂ ਉਸੇ ਤਰ੍ਹਾਂ ਬਣਨੀ ਹੈ। ਦੇਖੋ, ਹੁਣ ਤੁਹਾਨੂੰ ਨੌਵੀਂ ਤੇ ਦੱਸਾਂਗੇ, ਨੌਵੀਂ ਰੱਸੀ ਤੇ ਦੱਸਾਂਗੇ, ਨੌਵੀਂ ਪਊਗੀ ਜਿਵੇਂ ਉਵੇਂ ਦੱਸਾਂਗੇ। ਦੇਖੋ, ਹੁਣ ਆਪਣੀ ਨੌਵੀਂ ਰੱਸੀ ਪੈਂਦੀ ਹੈ। ਇਹ ਛੱਡ ਕੇ ਦੋ ਇੱਧਰੋਂ ਤੇ ਦੋ ਇੱਧਰੋਂ, ਦਸ ਚੱਕ ਲਈਆਂ। ਹੁਣ ਆਪਾਂ ਇਹ ਦੋ ਲੀਲੀਆਂ, ਛੇ ਲਾਲ ਦੱਬਣੀਆਂ, ਦੋ ਲਾਲ ਚੱਕਣੀਆਂ। ਦੇਖ, ਇੱਧਰੋਂ ਵੀ ਇਸ ਤਰ੍ਹਾਂ। ਦੇਖੋ, ਛੇ ਲੀਲੀਆਂ ਦੱਬ ਲਾਲ ਦੱਬਤੀਆਂ, ਦੋ ਚੱਕ ਲਈਆਂ, ਛੇ ਲਾਲ ਦੱਬਤੀਆਂ, ਦੋ ਲੀਲੀਆਂ ਤੇ ਦਸ ਇਹ ਚੱਕ ਲਈਆਂ, ਦੋ ਦੱਬਣੀਆਂ।
ਦੇਖੋ ਆਹ ਵੀ ਜਿਹੜੀ ਆਪਾਂ ਛੇਵੀਂ ਤੇ ਸੱਤਵੀਂ ਪਾਈ ਹੈ, ਪੰਜਵੀਂ ਤੇ ਛੇਵੀਂ ਪਾਈ ਹੈ, ਉਹ ਵੀ ਪਊਗੀ ਇਹ। ਨੌਵੀਂ ਤੇ ਦਸਵੀਂ ਉਹ ਰੱਸੀ ਪੈਣੀ ਹੈ। ਦੇਖੋ ਛੇ ਨੱਪੀਆਂ, ਦੋ ਚੱਕੀਆਂ। ਦੇਖੋ ਦੋ ਲੀਲੀਆਂ ਨੱਪੀਆਂ, ਛੇ ਲਾਲ ਤੇ ਦਸ ਚੱਕੀਆਂ ਲੀਲੀਆਂ ਤੇ ਦੋ ਨੱਪੀਆਂ। ਇਹ ਆਪਣੀ ਨੌਵੀਂ ਰੱਸੀ ਪੈ ਗਈ। ਹੁਣ ਦਸਵੀਂ ਪਾ ਕੇ ਗਿਆਰ੍ਹਵੀਂ ਤੇ ਦੱਸਾਂਗੇ। ਲਓ ਜੀ, ਹੁਣ ਆਪਣੀ ਇਹ ਗਿਆਰ੍ਹਵੀਂ ਰੱਸੀ ਹੈ। ਦੇਖੋ ਪਹਿਲਾਂ ਆਪਾਂ ਬਾਰ੍ਹਵੀਂ ਨੌਵੀਂ ਰੱਸੀ 'ਚ ਆਪਾਂ ਇੱਕ ਦੋ ਨੱਪੀਆਂ ਸੀ ਇੱਧਰੋਂ ਲੀਲੀਆਂ, ਹੁਣ ਆਪਾਂ ਚਾਰ ਨੱਪੀਆਂ। ਦੇਖੋ ਛੇ ਚੱਕੀਆਂ, ਚਾਰ ਇਹ ਲੀਲੀਆਂ ਨੱਪੀਆਂ, ਚਾਰ ਲਾਲ, ਅੱਠ ਰੱਸੀਆਂ ਨੱਪੀਆਂ, ਛੇ ਚੱਕੀਆਂ, ਦੋ ਚਾਰ ਛੇ। ਹੁਣ ਆਪਾਂ ਦੋ ਲਾਲ ਆ, ਦੇਖੋ ਦੋ ਚਾਰ ਛੇ ਅੱਠ, ਚਾਰ ਲਾਲ ਤੇ ਚਾਰ ਲੀਲੀਆਂ ਨੱਪਣੀਆਂ ਤੇ ਆਪਾਂ ਇੱਧਰੋਂ ਛੇ ਚੱਕਣੀਆਂ। ਹੁਣ ਫੇਰ ਆਪਾਂ ਦੋ ਚਾਰ ਛੇ ਅੱਠ, ਅੱਠ ਨੱਪਣੀਆਂ ਤੇ ਛੇ ਚੱਕਣੀਆਂ। ਦੇਖੋ ਦੋ ਚਾਰ ਤੇ ਦੋ ਛੇ। ਹੁਣ ਫਿਰ ਇੱਧਰ ਆਪਾਂ ਦੋ ਚਾਰ ਲਾਲ ਨੱਪਣੀਆਂ, ਦੋ ਚਾਰ ਲੀਲੀਆਂ, ਦੇਖੋ ਤੇ ਛੇ ਚੱਕਣੀਆਂ ਤੇ ਚਾਰ ਲਾਲ ਲੀਲੀਆਂ ਤੇ ਲਾਲ ਸੰਘਾ ਨੱਪਣਾ। ਇਹ ਆਪਾਂ ਪਾ ਲੈਂਦੇ ਹਾਂ, ਹੁਣ ਬਾਰ੍ਹਵੀਂ ਪਾ ਲਾਂਗੇ। ਦੇਖੋ ਜੀ, ਹੁਣ ਆਪਣੀ ਇਹ ਬਾਰ੍ਹਵੀਂ ਰੱਸੀ ਹੈ। ਜਿਵੇਂ ਆਪਾਂ ਗਿਆਰ੍ਹਵੀਂ ਪਾਈ ਸੀ, ਬਾਰ੍ਹਵੀਂ ਉਸੇ ਤਰ੍ਹਾਂ ਪਊਗੀ। ਇਹ ਪਾ ਲੈਂਦੇ ਆਪਾਂ। ਦੇਖੋ ਦੋ ਪੈਂਦੀਆਂ ਇੱਕੋ ਜਿਹੀਆਂ ਆ, ਗਿਆਰ੍ਹਵੀਂ ਆ, ਬਾਰ੍ਹਵੀਂ ਹੈ, ਤੇਰ੍ਹਵੀਂ ਤੇ ਚੌਦ੍ਹਵੀਂ ਦੱਸਦੇ। ਦੇਖੋ ਜੀ, ਹੁਣ ਆਪਣੀ ਤੇਰ੍ਹਵੀਂ ਰੱਸੀ ਹੈ। ਇਹਦੀ ਇੱਕ ਰੱਸੀ ਹੋਰ ਰਹਿ ਗਈ, ਇਹ ਦੋ ਰੱਸੀਆਂ ਰਹਿ ਗਈਆਂ, ਤੇਰ੍ਹਵੀਂ ਤੇ ਚੌਦ੍ਹਵੀਂ। ਦੇਖੋ ਹੁਣ ਆਪਾਂ ਛੇ ਰੱਸੀਆਂ, ਦੋ ਚਾਰ ਛੇ ਨੱਪਤੀਆਂ, ਦੋ ਚੱਕ ਲਈਆਂ। ਦੇਖੋ ਛੇ ਇੱਧਰ ਨੱਪਣੀਆਂ, ਦੋ ਚਾਰ ਛੇ ਤੇ ਦੋ ਲਾਲ ਨੱਪਣੀਆਂ, ਦੋ ਚਾਰ ਛੇ ਅੱਠ ਦਸ ਲਾਲ ਚੱਕਣੀਆਂ। ਤੁਹਾਨੂੰ ਕਰਕੇ ਦਿਖਾਉਂਦਾ। ਦੇਖੋ ਦੋ ਲਾਲ ਨੱਪੀਆਂ, ਛੇ ਇਹ ਨੱਪਣੀਆਂ। ਦੇਖੋ ਦੋ ਚਾਰ ਛੇ ਅੱਠ, ਇਹ ਜੀ ਵਾਲੀਆਂ ਆਪਾਂ ਚੱਕ ਲੈਣੀਆਂ। ਦੇਖੋ ਛੇ ਹੋ ਗਈਆਂ, ਦੋ ਲਾਲ ਇਹਨਾਂ 'ਚੋਂ।
ਦੋ ਚੱਕਣੀਆਂ ਲੀਲੀਆਂ, ਛੇ ਇੱਧਰ ਨੱਪਣੀਆਂ, ਛੇ ਇੱਧਰ। ਇਹ ਆਪਣੀ ਤੇਰ੍ਹਵੀਂ ਰੱਸੀ ਪੈ ਗਈ। ਦੇਖੋ, ਇਹ ਆਪਣਾ ਗਲਖੈਰਾ ਬਣ ਗਿਆ। ਦੋ ਰੱਸੀਆਂ ਹੋਰ ਪੈਣੀਆਂ। ਆਹ ਰੱਸੀ ਪਾ ਲਈਏ, ਫਿਰ ਦੂਜੀ ਪਾ ਕੇ ਦੇਖੋ। ਹੁਣ ਆਪਣੀ ਚੌਦ੍ਹਵੀਂ ਰੱਸੀ ਪੈ ਗਈ, ਪੈਣ ਲੱਗ ਗਈ। ਇਹ ਉਸੇ ਤਰ੍ਹਾਂ ਹੀ ਪਊਗੀ ਜਿਵੇਂ ਆਪਣੀ ਤੇਰ੍ਹਵੀਂ ਪਈ ਹੈ। ਇਹ ਆਪਣਾ ਇੱਕ ਸੰਘਾ ਪੂਰਾ ਹੋ ਗਿਆ। ਹੁਣ ਤੁਹਾਨੂੰ ਅੱਗੇ ਇਹ ਰੱਸੀ ਪਾ ਲਈਏ, ਫਿਰ ਤੁਹਾਨੂੰ ਗਾਂਹ ਲੀਲਾ ਜਦੋਂ ਸੰਘਾ ਬਣਾਵਾਂਗੇ ਉਦੋਂ ਦੱਸਦੇ ਹਾਂ। ਦੇਖੋ ਜੀ, ਇੱਧਰ ਆਪਣਾ ਇੱਕ ਸੰਘਾ ਬਣ ਗਿਆ। ਇਹ ਇੱਧਰ ਆਪਾਂ ਲਾਲ ਬੰਨ ਤੇ ਧਾਗਾ ਹੁਣ ਲੀਲਾ ਲਾਵਾਂਗੇ ਆਪਾਂ। ਦੇਖੋ ਜੀ, ਇੱਥੋਂ ਤੱਕ ਤੁਹਾਨੂੰ ਹੁਣ ਦਿਸਦਾ ਕਿ ਨਹੀਂ। ਆਪਾਂ ਇੱਧਰ ਇਹ ਲੀਲਾ ਸੰਘਾ ਭੰਨਾਂਗੇ। ਦੇਖੋ ਇਹ ਵਾਲਾ, ਹੁਣ ਇਹ 'ਚ ਡਿਜ਼ਾਈਨ ਬਣੂਗਾ। ਹੁਣ ਦੇਖੋ ਆਪਣਾ ਆਹ ਡਿਜ਼ਾਈਨ ਸ਼ੁਰੂ ਹੋਊਗਾ। ਆਹ ਵਾਲਾ ਡਿਜ਼ਾਈਨ ਸ਼ੁਰੂ ਹੋਊਗਾ। ਦੇਖੋ ਆਹ ਵਾਲਾ ਸ਼ੁਰੂ ਹੋ ਗਿਆ। ਇੱਥੇ ਆਹ ਨੱਪੀਆਂ ਗਈਆਂ ਸਾਰੀਆਂ। ਇੱਧਰੋਂ ਆਪਾਂ ਛੇ ਚੱਕ ਲਈਆਂ। ਦੇਖੋ ਇਹ ਅਸੀਂ ਡਿਜ਼ਾਈਨ ਪਹਿਲਾਂ ਵੀ ਵੀਡੀਓ 'ਚ ਪਾ ਚੁੱਕੇ ਹਾਂ, ਇਸ ਡਿਜ਼ਾਈਨ ਦੀ ਵੀਡੀਓ ਪਾ ਚੁੱਕੇ ਹਾਂ। ਹੁਣ ਇਹ ਡਿਜ਼ਾਈਨ ਬਣਦਾ ਜਿਹੜਾ ਆਹ ਬਣਿਆ, ਇਹ ਇੱਥੇ ਬਣਦਾ। ਦੇਖੋ ਇਹ ਸਾਰੀਆਂ ਨੱਪੀਆਂ ਜਾਣਗੀਆਂ। ਆਹ ਵੇਖ, ਆਹ ਸਾਰੀਆਂ ਪਹਿਲੀ ਰੱਸੀ 'ਤੇ ਨੱਪੀਆਂ ਅਤੇ ਇਹ ਵੀ ਨੱਪੀਆਂ ਜਾਣਗੀਆਂ। ਦੇਖੋ ਆਵੇ ਇਹ ਨੱਪੇ ਗਏ। ਇਹੀ ਡਿਜ਼ਾਈਨ ਇਹਦੀ ਵੀਡੀਓ ਪਏਗੀ, ਇਹ ਤੁਹਾਨੂੰ ਸ਼ੁਰੂ ਕਰਕੇ ਹੀ ਦੱਸਿਆ, ਇਹ ਅੱਗੇ ਨਹੀਂ ਦੱਸਾਂਗੇ ਅਸੀਂ। ਇਹ ਇਹ ਅਸੀਂ ਬਣਾ ਕੇ ਵੀਡੀਓ ਪਾਤੀ ਹੈ। ਇਹ ਡਿਜ਼ਾਈਨ ਹੁਣ ਇਹ ਡਿਜ਼ਾਈਨ ਦੁਬਾਰਾ ਸ਼ੁਰੂ ਹੋਇਆ, ਠੀਕ ਹੈ। ਜਿਹੜਾ ਫਿਰ ਇਹ ਲੀਲਾ ਪੈ ਗਿਆ, ਇਹ 'ਚ ਇਹ ਡਿਜ਼ਾਈਨ ਬਣੂਗਾ। ਫਿਰ ਜਦੋਂ ਲਾਲ ਪਊਗਾ, ਫਿਰ ਇਹ ਡਿਜ਼ਾਈਨ ਫਿਰ ਬਣੂਗਾ ਇਹਨਾਂ 'ਚ, ਠੀਕ ਹੈ। ਅੱਗੇ ਅੱਗੇ ਤੁਸੀਂ ਐਂ ਹੀ ਬਣਾਉਂਦੇ ਜਾਣਾ। ਇਹਦੀ ਵੀਡੀਓ ਪੈ ਗਈ ਹੈ, ਇਹਦੀ ਵੀਡੀਓ ਵੀ ਪੈ ਗਈ, ਸ਼ੁਰੂ ਤੋਂ ਵੀਡੀਓ ਪੈ ਗਈ ਹੈ। ਇਹ ਦੋ ਵੀਡੀਓ ਪਾ ਚੁੱਕੇ ਹਾਂ ਅਸੀਂ। ਪਹਿਲੀ ਵੀਡੀਓ ਇਹਦੀ ਪਾਈ ਹੈ ਜੀ ਦੀ ਅਤੇ ਇਹਨੇ ਦੀ ਪੰਜ ਸੰਘਿਆਂ ਦੀ। ਛੇਵੀਂ ਵੀਡੀਓ ਸੀ ਇਹਦੀ, ਦੂਜੀ ਵੀਡੀਓ ਸੀ ਇਹਦੀ ਅਤੇ ਇਹਦੀ ਪਾਈ ਹੈ ਇੰਨੇ ਦੀ। ਤੀਜੀ ਵੀਡੀਓ ਸੀ ਇਹਦੀ ਪਾਈ ਹੈ, ਇਹਦੀ ਗਲਖੈਰੇ ਦੀ। ਹੁਣ ਇਹੀ ਇਹੀ ਡਿਜ਼ਾਈਨ ਪਿਛਲਾ ਇਹ ਸ਼ੁਰੂ ਹੁੰਦਾ, ਆਹ ਆਹ ਵਾਲਾ ਡਿਜ਼ਾਈਨ ਇਹ ਸ਼ੁਰੂ ਹੁੰਦਾ ਹੁਣ, ਠੀਕ ਹੈ।
ਵੇਖੋ ਇੱਥੇ ਵੀ ਆਹ ਸਾਰੇ ਲੀਲੇ ਦੇ ਨੱਪੀਆਂ ਜਾਣਗੀਆਂ ਰੱਸੀਆਂ, ਇੱਧਰੋਂ ਛੇ ਚੱਕਣੀਆਂ, ਦੋ ਨੱਪਣੀਆਂ। ਦੇਖੋ ਇਸ ਤਰ੍ਹਾਂ ਛੇ ਇੱਧਰੋਂ ਚੱਕ ਲਈਆਂ, ਦੋ ਨੱਪਤੀਆਂ, ਛੇ ਇੱਧਰੋਂ ਚੱਕ ਲਈਆਂ। ਹੁਣ ਇੱਥੇ ਸੰਘਾ ਭੰਨਿਆ ਜਾਊਗਾ ਇਹ। ਦੇਖੋ ਲੀਲੇ, ਜਦੋਂ ਲੀਲਾ ਪਾਵਾਂਗੇ ਉਦੋਂ ਲੀਲਾ ਸੰਘਾ ਭੰਨਿਆ ਜਾਊ, ਜਦੋਂ ਲਾਲ ਪਾਵਾਂਗੇ ਉਦੋਂ ਲਾਲ ਭੰਨਿਆ ਜਾਊਗਾ। ਇਹਦੇ ਸਾਨੂੰ ਬਹੁਤ ਮੰਜੇ ਦੇ ਕਮੈਂਟ ਆਏ ਸੀਗੇ, ਇਸ ਕਰਕੇ ਅਸੀਂ ਵੀਡੀਓ ਬਣਾਈ ਹੈ। ਹੁਣ ਅਸੀਂ ਇਹ ਪਾ ਕੇ ਤੁਹਾਨੂੰ ਫਿਰ ਅੱਗੇ ਦਿਖਾਉਣੇ ਆ। ਦੇਖੋ ਜੀ, ਇਹ ਦੂਜੀ ਇਹ ਲੀਲੇ ਦੀ ਦੂਜੀ ਰੱਸੀ ਪੈਣ ਲੱਗ ਗਈ। ਇਸੇ ਤਰ੍ਹਾਂ ਹੀ ਹੁਣ ਅੱਗੇ ਇਹ ਬਣੂਗਾ ਮੰਜਾ। ਇਹਦਾ ਹੁਣ ਪਾਇਆ ਵੀ ਹੀ ਆਪਣਾ ਡਿਜ਼ਾਈਨ, ਉਹੀ ਡਿਜ਼ਾਈਨ ਹੈ। ਫਿਰ ਵੀਡੀਓ ਬਾਹਲੀ ਲੰਮੀ ਹੋ ਜੂਗੀ। ਆਹ ਦੇਖੋ ਇੱਧਰ ਵੀ ਚੌਦਾਂ ਰੱਸੀਆਂ ਪੈਂਦੀਆਂ ਇਹ। ਦੇਖੋ ਇਹ ਚੌਦਾਂ ਰੱਸੀਆਂ ਪੈਂਦੀਆਂ, ਜਿਹੜੀਆਂ ਇਹ ਲੀਲੀਆਂ ਵੀ ਚੌਦਾਂ ਪੈਣਗੀਆਂ। ਆਹ ਵੇਖੋ ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ। ਆਹ ਵੀ ਚੌਦਾਂ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ। ਚੌਦਾਂ ਚੌਦਾਂ ਰੱਸੀਆਂ ਪੈਂਦੀਆਂ, ਸਿਰਫ ਜੀ ਦੀਆਂ ਚਾਰ ਪੈਣਗੀਆਂ। ਜਦੋਂ ਆਪਾਂ ਬੰਦ ਕਰਾਂਗੇ ਉਦੋਂ ਵੀ ਆਪਾਂ ਚਾਰ ਪਾ ਸਕਦੇ ਹਾਂ, ਛੇ ਪਾ ਸਕਦੇ ਹਾਂ, ਕਿਉਂਕਿ ਮੰਜੇ ਦਾ ਵਿਚਾਲਾ ਆ ਜਾਂਦਾ, ਟੁੱਟਦਾ ਵੀ ਇਹ ਅਤੇ ਫਿਰ ਦੋ ਰੱਸੀਆਂ ਪਤਲੀਆਂ ਰਹਿ ਜਾਂਦੀਆਂ। ਇਸ ਕਰਕੇ ਇਸ ਲੋਟ ਜੇ ਤੁ ਵੀ ਜਿਵੇਂ ਹੁਣ ਆਹ ਵੀਡੀਓ ਬਣੀ ਜਾਂਦੀ ਹੈ, ਇਹਦਾ ਸਕਰੀਨਸ਼ਾਟ ਲੈ ਲਓ। ਜੇ ਤੁਹਾਨੂੰ ਸਮਝ ਨਹੀਂ ਆਉਂਦੀ ਸਕਰੀਨਸ਼ਾਟ ਲੈ ਲਓ, ਇੱਥੋਂ ਪਤਾ ਲੱਗ ਜੂ ਵੀ ਇੰਨੀਆਂ ਰੱਸੀਆਂ ਛੇ ਜੀ ਪਾ ਕੇ ਛੇ ਛੇ ਨਾਲ ਪਾਈਆਂ, ਛੇ ਇੱਧਰ ਛੇ ਇੱਧਰ, ਚਾਰ ਜੀ ਵਾਲੀਆਂ, ਫਿਰ ਇਹ ਚੌਦਾਂ, ਇਹ ਵੀ ਚੌਦਾਂ ਇੱਧਰਲੀਆਂ, ਫਿਰ ਇਹ ਚੌਦਾਂ ਪਾਈਆਂ, ਦੱਬਿਆ, ਚੌਦਾਂ ਰੱਸੀਆਂ ਪਾਈਆਂ। ਇਹ ਇਹ ਲੀਲਾ ਸੰਘਾ ਦੱਬਿਆ ਜਦੋਂ ਲੀਲਾ ਲਾਇਆ ਆਪਾਂ, ਜਿਹੜੀਆਂ ਲਾਲ ਪਾਈਆਂ ਉਹ ਥੱਲੇ ਦੀ ਪਾਈਆਂ ਚੌਦਾਂ, ਇਹ ਦੱਬ ਕੇ ਫਿਰ ਇਹ 'ਚ ਡਿਜ਼ਾਈਨ ਬਣਾਇਆ ਲਾਲ 'ਚ, ਫਿਰ ਲਾਲ ਦੱਬਿਆ, ਇਹ 'ਚ ਲੀਲੇ 'ਚ ਡਿਜ਼ਾਈਨ ਬਣਿਆ। ਫਿਰ ਜੋ ਲੀਲਾ ਪਾਇਆ ਉਦੋਂ ਲੀਲਾ ਦੱਬਿਆ ਸੰਘਾ, ਫਿਰ ਇਹਨਾਂ 'ਚ ਡਿਜ਼ਾਈਨ ਬਣਿਆ। ਆਹ ਇਹ ਦੂਜੀ ਦੂਜੇ ਭਾਗ ਦੀ ਵੀਡੀਓ 'ਚ ਇਹ ਡਿਜ਼ਾਈਨ, ਆਹ ਪਹਿਲੇ ਭਾਗ ਦੀ 'ਚ ਆ, ਦੂਜੇ ਭਾਗ ਦੀ 'ਚ ਆਹ ਤੀਜੇ ਭਾਗ ਵਾਲੀ 'ਚ ਹੈ ਗਲਖੈਰਾ। ਫਿਰ ਇਹ ਗਲਖੈਰਾ ਬਣਿਆ ਇਸ ਲਾਲ 'ਚ। ਭਾਵੇਂ ਲੀਲੇ 'ਚ ਬਣਾ ਲਓ, ਭਾਵੇਂ ਲਾਲ 'ਚ ਬਣਾ ਲਓ। ਪਹਿਲਾਂ ਅਸੀਂ ਇੱਕ ਮੰਜਾ ਬਣਿਆ ਉਹਦਾ ਲੀਲੇ 'ਚ ਹੈ, ਇਹ ਅਸੀਂ ਲਾਲ 'ਚ ਬਣਾਇਆ। ਹੁਣ ਇਹ ਬਸ ਐਂ ਬਣਦਾ ਜਾਊਗਾ ਅੱਗੇ ਅਤੇ ਇਹ ਗਲਖੈਰਾ ਬਣ ਗਿਆ। ਹੁਣ ਜਿਵੇਂ ਆਹ ਆਹ ਬਣਾਈ ਆਪਾਂ, ਇਹੀ ਡੱਬੀ ਬਣੂਗੀ ਇਹ ਆਹ ਵਾਲੀ।
ਪਹਿਲਾਂ ਦੋ ਨੱਪੇ ਆ, ਫਿਰ ਇਹ ਛੇ ਨੱਪੇ ਜਾਣਗੇ, ਫਿਰ ਇਹ ਦਸ ਨੱਪੇ ਜਾਣਗੇ, ਫਿਰ ਇਹ ਚੱਕੇ ਜਾਣਗੇ, ਦੋ ਛੇ ਛੇ ਦੋਨਾਂ ਪਾਸੋਂ ਨੱਪੇ ਜਾਣਗੇ, ਫਿਰ ਇਹ ਦੋ ਦੋ ਚੱਕੀਆਂ ਜਾਣਗੀਆਂ, ਦਸ ਨੱਪੀਆਂ ਜਾਣਗੀਆਂ, ਫਿਰ ਛੇ ਨੱਪੀਆਂ ਜਾਣਗੀਆਂ, ਫਿਰ ਦੋ ਨੱਪੀਆਂ ਜਾਣਗੀਆਂ। ਇਹੀ ਡੱਬੀ ਅੱਗੇ ਅੱਗੇ ਬਣੀ ਜਾਊਗੀ ਬਸ। ਹੁਣ ਆਹ ਡੱਬੀ ਸ਼ੁਰੂ ਹੋਈ ਹੈ ਤੇ ਆਹ ਵਾਲੀ ਡੱਬੀ ਇੱਥੇ ਸ਼ੁਰੂ ਹੋਈ ਹੈ, ਆਹ ਵਾਲਾ ਇੱਥੇ ਸ਼ੁਰੂ ਹੋਇਆ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵੀਡੀਓ ਬਾਹਲੀ ਲੰਮੀ ਹੋ ਜੂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਅਸੀਂ ਬਹੁਤ ਮੁਸ਼ਕਲ ਨਾਲ ਮੰਜਾ ਬਣਾਇਆ, ਨਾ ਸਾਡਾ ਵੀ ਸਿਹਤ ਠੀਕ ਨਹੀਂ, ਬੁਖਾਰ ਚੜ੍ਹਦਾ, ਨਾ ਖੰਘ ਵਾਲੀ ਹੈ। ਤੇ ਤੁਸੀਂ ਸਾਡੇ ਵੱਧ ਤੋਂ ਵੱਧ ਵੀਡੀਓ ਨੂੰ ਦੇਖੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਾਂਗੇ, ਜਦੋਂ ਅਸੀਂ ਮੰਜੇ ਦਾ ਇਹ ਉੱਥੋਂ ਬੰਦ ਕਰਾਂਗੇ, ਮੰਜਾ ਬੁਣਿਆ ਜਾਊਗਾ, ਉਦੋਂ ਵੀਡੀਓ ਬਣਾਵਾਂਗੇ, ਚੌਥਾ ਭਾਗ ਉਦੋਂ ਬਣਾਵਾਂਗੇ। ਚਲੋ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।